ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੋਂ ਦੇ ਨੇਤਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਮਸਲੇ ਹੱਲ ਕਰੋ, ਹੱਲ ਕਰੋ। ਸਾਡੇ ਮਸਲੇ ਹੱਲ ਕਰੋ, ਹੱਲ ਕਰੋ, ਹੱਲ ਕਰੋ।
ਇਹ ਤਾਂ ਭਰਾਵਾ ਮੈਂ ਤਾਂ ਉੱਦਾਂ ਮਿਲਣ ਆਇਆ ਸੀਗਾ, ਮੈਂ ਤਾਂ ਸ਼ਹਿਰ ਦਾ mayor ਮਿਲਣ ਆਇਆ ਸੀਗਾ।
ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਆ ਜਾਓ।
ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਸਰਕਾਰ ਕੀ ਕਰਦੀ ਪਈ ਆ?
ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ।
ਸਰਕਾਰ ਕੀ ਕਰਦੀ ਪਈ ਆ ਜੀ? ਤੁਸੀਂ mayor hoshiarpur ਦੇ।
ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਦੇਖੋ, ਜਿਹੜੀ ਸਰਕਾਰ ਦੀ ਪਾਲਿਸੀ ਬਣੂਗਾ, ਪਹਿਲੀ ਗੱਲ ਤਾਂ ਦੇਖੋ ਮੇਰੇ ਨਾ ਇੱਕ ਨੌਲੇਜ ਹੋਵੇ, ਤੁਸੀਂ ਕਾਹਦੇ ਵਾਸਤੇ ਬੈਠੇ ਹੋ, ਮੈਂ ਤਾਂ ਤਦੇ ਤੁਹਾਨੂੰ ਜਵਾਬ ਦੇ ਸਕਦਾ ਨਾ ਕੀ ਤੁਹਾਡੀ ਹੈਗੀ ਹੈ, ਕੀ ਗੱਲ ਆ।
ਕੱਲ੍ਹ ਦੀਆਂ ਖਬਰਾਂ ਲੱਗੀਆਂ ਆ ਜੀ, ਠੀਕ ਹੈ ਜੀ।
ਹਾਂਜੀ,
ਸੀਆਈਡੀ ਸਾਰੀ ਸਰਕਾਰ ਨੂੰ ਦਿੱਤੀ ਜਾ ਚੁੱਕੀ ਆ, ਠੀਕ ਹੈ ਜੀ।
ਠੀਕ ਹੈ,
ਅਸੀਂ ਉਹੀ ਕੱਚੇ ਮੁਲਾਜ਼ਮ ਆ ਜੋ ਉੱਧਰ ਆਪਣੀ ਕਮੇਟੀ ਘਰ 'ਚ ਵੀ ਕੱਚੇ ਮੁਲਾਜ਼ਮ।
ਠੀਕ ਹੈ, ਠੀਕ ਹੈ।
4 ਸਾਲ ਹੋ ਗਏ, ਸਰਕਾਰ ਤੋਂ ਕੋਈ ਪਾਲਿਸੀ ਨਹੀਂ ਬਣੀ
ਪਾਲਿਸੀ ਗੱਲ ਇਹ ਆ, ਸਰਕਾਰ ਨੂੰ ਪਾਲਿਸੀ ਜਿਹੜੀ ਬਣਾਉਣੀ ਚਾਹੀਦੀ ਆ। ਮੈਂ ਤੁਹਾਡੇ ਨਾਲ ਆ, ਮੈਂ ਆਪਣੇ ਕਾਰਪੋਰੇਸ਼ਨ ਦੇ, ਕਿਉਂਕਿ ਜਿਹੜੇ ਮੁਲਾਜ਼ਮ ਸਾਡੇ ਵੀ ਬਹੁਤ ਉੱਥੇ ਕੱਚੇ ਮੁਲਾਜ਼ਮ ਆ, ਅਸੀਂ ਉਹਨਾਂ ਵਾਸਤੇ ਵੀ ਸਰਕਾਰ ਨੂੰ ਮੈਂ ਅਪੀਲ ਕੀਤੀ ਆ ਕਿ ਕੋਈ ਨਾ ਕੋਈ ਪਾਲਿਸੀ ਬਣਾਓ।
ਜੀ।
ਦੇਖੋ, 10-10 ਹਜ਼ਾਰ ਵਿੱਚ ਕੁਝ ਨਹੀਂ ਬਣਦਾ। 10,000 ਦੇ ਵਿੱਚ ਤਾਂ ਅੱਜ ਕੱਲ੍ਹ ਤਾਂ ਘਰ ਦੇ ਜਿਹੜੇ ਨਾ ਬੱਚੇ ਦੀ ਜਿਹੜੇ ਪੜ੍ਹਾਅ ਹੁੰਦੇ, ਘਰ ਦਾ ਗੁਜ਼ਾਰਾ ਨਹੀਂ ਚੱਲਦਾ। ਔਰ ਜਿਹੜੇ ਬੰਦੇ ਜ਼ਿਆਦਾ ਪੜ੍ਹੇ ਲਿਖੇ, ਪੂਰੀਆਂ ਆਪਣੀਆਂ ਫਾਰਮੈਲਟੀਆਂ ਪੂਰੀਆਂ ਕਰਦੇ, ਉਹਨਾਂ ਨੂੰ ਛੇਤੀ ਛੇਤੀ ਪੱਕਾ ਕਰੋ। ਮੈਂ ਤਾਂ ਹਮੇਸ਼ਾ ਮੁਲਾਜ਼ਮਾਂ ਦੇ ਨਾਲ ਆ, ਕਿਉਂਕਿ ਅਸੀਂ ਆਪ ਵੀ ਕਿਉਂਕਿ ਗਰੀਬੀ ਦੇ ਵਿੱਚੋਂ ਆਪਾਂ ਨਿਕਲ ਕੇ ਆਏ ਹਾਂ, ਕਿਉਂਕਿ ਸਾਨੂੰ ਪਤਾ ਗਰੀਬੀ ਦੇ ਵਿੱਚ ਪੜ੍ਹ ਕੇ, ਇੱਕ ਜਗ੍ਹਾ ਪੜ੍ਹ ਕੇ ਕਿੱਦਾਂ ਬੰਦਾ ਜਾਂਦਾ ਜੌਬ 'ਚ।
ਪਰ ਜੀ ਸਰਕਾਰ ਆਪਣਾ ਸਮਾਂ ਲੰਘਾ ਰਹੀ ਹੈ।
ਔਰ ਸਰਕਾਰ ਨੂੰ ਚਾਹੀਦਾ ਕਿ ਪੂਰਨ ਵਿਚਾਰ ਕਰੇ ਇਹਦੇ ਵਾਸਤੇ, ਸਾਰੇ ਪੰਜਾਬ ਦੇ ਵਿੱਚ ਪੂਰਾ ਜਿਹੜਾ ਡਾਟਾ ਲੈ ਕੇ ਉਹਦੇ ਉੱਪਰ ਵਿਚਾਰ ਕਰਕੇ ਤੁਹਾਨੂੰ ਛੇਤੀ ਤੋਂ ਛੇਤੀ ਜਿਹੜਾ ਪੱਕਾ ਕਰਨਾ ਚਾਹੀਦਾ, ਤਨਖਾਹਾਂ ਵੀ ਜਿਹੜੀਆਂ ਵਧਾਉਣੀਆਂ ਚਾਹੀਦੀਆਂ।
ਨਹੀਂ, ਸਰਕਾਰ ਇੱਕ ਪਾਸੇ ਚਲੋ ਪਾਲਿਸੀ ਦੀ ਗੱਲ ਲੈ ਲਈ ਜੀ, ਸਰਕਾਰ ਦੂਜੇ ਪਾਸੇ ਨਿੱਜੀਕਰਨ ਕਰ ਰਹੀ ਹੈ ਅਦਾਰਿਆਂ ਦਾ।
ਹਾਂ ਹਾਂ,
ਉਹ ਕਿਉਂ ਕਰ ਰਹੀ ਹੈ ਜੀ?
ਦੇਖੋ, ਨਿੱਜੀਕਰਨ ਵੀ ਨਹੀਂ ਹੋਣਾ ਚਾਹੀਦਾ। ਦੇਖੋ, ਜਿਹੜੀ ਗੱਲ ਮੈਂ ਤੁਹਾਨੂੰ ਕਹਿ ਰਿਹਾ ਨਾ, ਠੀਕ ਨਹੀਂ, ਮੈਂ ਇੱਕ ਸ਼ਹਿਰ ਦਾ mayor ਹੋਣ ਦੇ ਨਾਤੇ ਤੁਹਾਨੂੰ ਇਹ ਦੱਸ ਰਿਹਾ ਕਿ ਸਾਡੇ ਕਾਰਪੋਰੇਸ਼ਨ ਦੇ ਵਿੱਚ ਵੀ ਪੰਜਾਬ ਲੈਵਲ ਦੇ ਉੱਪਰ ਕਾਰਪੋਰੇਸ਼ਨ ਦੇ ਉੱਪਰ ਸਾਡੇ
ਦੇਖੋ, ਮੈਂ ਇੱਕ ਤੁਹਾਡੇ ਧਿਆਨ ਚ ਲਿਆ ਦੇਵਾਂ ਜੀ, ਸ਼ਾਇਦ ਤੁਹਾਡੇ ਧਿਆਨ ਚ ਨਾ ਹੋਵੇ ਜੀ। ਜੀ
ਆਹ ਦੇਖੋ ਜੀ,
ਬਹੁਤ ਮੁਲਾਜ਼ਮ ਜਿਹੜੇ ਬਹੁਤ, ਕਿਉਂਕਿ ਬਹੁਤ ਉਹਦੇ ਵਿੱਚ ਜਿਹੜੇ ਕੱਚੇ ਵੀ ਆ
ਭਰਾ ਸਾਡਾ।
ਜੀ।
ਔਰ ਉਹਨਾਂ ਦੀਆਂ ਤਨਖਾਹਾਂ ਬਹੁਤ ਘੱਟ ਵਾ। ਕਿਉਂਕਿ ਤੁਸੀਂ ਲਾ ਲਓ ਸਾਡੇ ਸੀਵਰਮੈਨ ਆ, ਚਾਹੇ ਸਫਾਈ ਸੇਵਕ ਆ, ਇਸ ਤਰ੍ਹਾਂ ਹੀ ਤੁਹਾਡੇ ਵੀ ਜਿਹੜੇ ਬਿਜਲੀ ਬੋਰਡ ਦੇ ਵਿੱਚ ਜਿਹੜੇ ਮੁਲਾਜ਼ਮ ਕੱਚੇ ਆ, ਉਹਨਾਂ ਨੂੰ ਪੱਕੇ ਕਰਨਾ ਚਾਹੀਦਾ, ਕਿਉਂਕਿ ਕਈਆਂ ਨੂੰ 10-10 ਸਾਲ ਹੋ ਗਏ ਹੋਣੇ, 15-15 ਸਾਲ ਹੋ ਗਏ ਹੋਣੇ, 12-12 ਸਾਲ ਹੋ ਗਏ ਹੋਣੇ।
ਜੀ ਆ ਤੁਹਾਡੇ ਸਾਹਮਣੇ ਵੀ ਤੁਹਾਡਾ ਜਿਹੜਾ
ਆਹ ਦੇਖੋ ਸਰ, ਆਹ ਦੇਖੋ,
ਠੀਕ ਹੈ,
ਆ ਦੇਖੋ।
ਕੰਮ ਕਰਦੇ ਦੌਰਾਨ ਸਾਥੀ ਨੇ ਆਪਣਾ ਹੱਥ ਗਵਾ ਲਿਆ ਜੀ।
ਠੀਕ ਹੈ। ਇੱਦਾਂ ਵੀ ਇਹ ਦੇਖੋ ਜੀ, ਬਿਜਲੀ ਦੇ ਵਿੱਚ ਮੁਲਾਜ਼ਮ ਤਾਂ 24 ਘੰਟੇ ਆਪਣੀ ਜਾਨ ਦੇ ਨਾਲ ਖੇਲਦਾ, ਠੀਕ ਨਹੀਂ?
ਸਰਕਾਰ ਕੋਲ ਕੋਈ ਜਵਾਬ ਨਹੀਂ ਹੈਗਾ। ਮੈਂ ਕਿਹਾ ਜੀ ਖੇਲਦਾ, ਮੰਨਦੇ ਆ ਜੀ ਖੇਲਦਾ, ਪਰ ਸਰਕਾਰ ਕਿਉਂ ਨਹੀਂ ਸੋਚ ਰਹੀ ਜੀ?
ਬਿਜਲੀ ਜਿਹੜੀ ਆ ਕਿਸੇ ਦੀ, ਬਿਜਲੀ ਜਿਹੜੀ ਆ ਕਿਸੇ ਦੀ ਮਾਂ ਤਾਂ ਹੈ ਨਹੀਂ।
ਮੈਂ ਕਿਹਾ ਜੀ ਸਰਕਾਰ ਕਿਉਂ ਨਹੀਂ ਸੋਚ ਰਹੀ? ਸਰਕਾਰ ਨੇ 4 ਸਾਲਾਂ 'ਚ ਕੁਝ ਸੋਚਿਆ ਨਹੀਂ ਸਾਡਾ, ਕਿਸੇ ਦਾ ਵੀ ਨਹੀਂ ਸੋਚਿਆ ਜੀ।
ਸਰਕਾਰ ਨੂੰ ਦੇਖੋ, ਮੈਂ ਤੁਹਾਨੂੰ ਸਪੈਸ਼ਲ ਕਿਹਾ, ਸਰਕਾਰ ਨੂੰ ਸੋਚਣਾ ਚਾਹੀਦਾ। ਔਰ
ਉਲਟਾ ਸਰਕਾਰ ਸਾਨੂੰ ਘਰਾਂ ਨੂੰ ਤੋਰਨ ਦੀ ਤਿਆਰੀ ਹੈ ਜੀ।
ਮੈਂ ਆਪ ਹੀ, ਦੇਖੋ ਗੱਲ ਸੁਣੋ, ਮੈਂ ਕਹਿੰਦਾ ਇਸ ਵੇਲੇ ਜਿਹੜੇ ਪੰਜਾਬ ਦੇ ਬਿਜਲੀ ਮੰਤਰੀ ਆ, ਜਾਣੀ ਕਿ ਸੰਜੀਵ ਅਰੋੜਾ ਜੀ ਆ, ਚਾਹੇ ਕੁਛ ਵੀ ਆ, ਠੀਕ ਨਹੀਂ?
ਉਹ ਤਾਂ ਉਦਯੋਗਪਤੀ, ਨਹੀਂ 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 ਜੀ, ਮੈਂ ਜੀ ਇੱਕ ਗੱਲ ਕਲੀਅਰ ਕਰ ਦੇਵਾਂ, ਉਹ ਉਦਯੋਗ ਮੰਤਰੀ ਆ ਜੀ, ਉਹ ਬਿਜਲੀ ਮੰਤਰੀ ਨਹੀਂ ਹੈਗੇ ਸਾਡੇ, ਕਿਉਂਕਿ ਉਹਨਾਂ ਨੇ ਆਉਂਦੇ ਹੀ ਜਿਹੜੀਆਂ ਬਿਜਲੀ ਬੋਰਡ ਦੀਆਂ ਜਾਇਦਾਦਾਂ ਵੇਚਣ ਦੇ ਫੈਸਲੇ ਕੀਤੇ, ਉਹਨਾਂ ਨੇ ਮੋਹਰ ਲਾਈ ਹੈ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ,
ਇਹ ਗੱਲ ਗਲਤ ਆ ਜੀ, ਕਿਉਂਕਿ ਉਹਨਾਂ ਨੂੰ ਮੈਂ ਸਟੇਟ ਬੋਡੀ 'ਚ ਵੀ ਸੂਬੇ ਦਾ ਉਹ ਆਗੂ ਆ ਜੀ।
ਹਾਂਜੀ ਹਾਂਜੀ
ਠੀਕ ਹੈ ਜੀ, ਮੀਟਿੰਗਾਂ 'ਚ ਬਹਿੰਦੇ ਆ ਅਸੀਂ ਵੀ, ਸਾਨੂੰ ਵੀ ਪਤਾ। ਉਹ ਸਾਡਾ ਬਿਜਲੀ ਮੰਤਰੀ ਨਹੀਂ ਹੋ ਸਕਦੇ। ਸਰਕਾਰ ਨੇ ਚਾਹੇ ਉਹਨਾਂ ਨੂੰ ਬਿਜਲੀ ਅਦਾਰਾ ਦਿੱਤਾ, ਉਹ ਦਿੱਤਾ ਕਿਉਂ ਆ? ਦਿੱਤਾ ਤਾਂ ਆ ਜੀ, ਬਿਜਲੀ ਬੋਰਡ ਦੀਆਂ ਜਾਇਦਾਦਾਂ ਵੇਚ ਕੇ ਆਪਾਂ ਕੇਜਰੀਵਾਲ ਦਾ ਢਿੱਡ ਭਰੀਏ।
ਹਾਂਜੀ ਹਾਂਜੀ।
ਇਹ ਚੀਜ਼ਾਂ ਨਹੀਂ ਅਸੀਂ ਚੱਲਣ ਦੇਣੀਆਂ ਜੀ।
ਚਲੋ ਮੈਂ ਤਾਂ
ਪਹਿਲੇ ਸਰਕਾਰ ਸੀ
ਅਦਾਰਾ ਅਸੀਂ
ਦੇਖੋ ਵੀਰੋ,
ਪੰਜਾਬ ਦੀ, ਹੁਣ ਅਡਾਨੀਆਂ ਦੀ
ਦੇਖੋ
ਤਾਂ ਜੀ ਤੁਹਾਨੂੰ ਇਹੀ
ਸਰਕਾਰ ਆ ਇਹ।
ਮੇਰੀ ਜਿਹੜੀ ਗੱਲ ਆ ਦੇਖੋ
ਪੂਰਬ ਉਹ ਅਪੀਲ ਆ ਵੀ ਸਾਡੇ ਪਹਿਲੇ ਸਟੈਪ ਤੋਂ ਹੀ ਤੁਹਾਡੀ ਆਵਾਜ਼ ਜਿਹੜੀ ਉੱਪਰ ਜਾਣੀ ਆ।
ਤੁਹਾਡੀ, ਮੈਂ ਤਾਂ ਕਹਿੰਦਾ ਕਿ ਤੁਹਾਡੀ ਜਿਹੜੀ ਆ ਗੱਲ ਆ ਸਰਕਾਰ ਦੀ ਉਹ ਜਿਹੜੀ ਆ ਮੰਗਣੀ ਚਾਹੀਦੀ ਆ, ਠੀਕ ਨਹੀਂ, ਮੰਨ ਲੈਣੀ ਚਾਹੀਦੀ ਆ।
ਬਿਲਕੁਲ ਸਰ, ਇਹ ਤੁਹਾਡੇ ਤਹਿ ਹੀ ਸਰ ਮੰਗ ਹੋਣੀ ਆ,
ਤੁਹਾਡੀਆਂ ਮੰਗਾਂ ਦੇ ਉੱਪਰ ਪੂਰਨ ਵਿਚਾਰ ਕਰਕੇ ਤੁਹਾਡਾ ਮਸਲਾ ਜਿਹੜਾ
ਵਿਚਾਰ ਨਹੀਂ ਜੀ।
ਤਾਂ ਹੀ ਤੁਹਾਡੇ ਤਹਿ ਦੀ ਮੰਗ ਹੋਣੀ ਸਰ।
ਦੇਖੋ ਮੋਰੇ 8 ਮਹੀਨੇ, 8-9 ਮਹੀਨੇ ਰਹਿ ਗਏ, ਕੋਡ ਆਫ ਕੰਡਕਟ ਲੱਗ ਜਾਣਾ, ਠੀਕ ਹੈ ਜੀ।
ਇਹ
ਉਸ ਤੋਂ ਬਾਅਦ ਸਰਕਾਰ ਨੇ ਕੋਈ ਹੱਥ ਪੱਲਾ ਨਹੀਂ ਫੜਾਉਣਾ।
ਜ਼ਰੂਰ ਸਰਕਾਰ ਮੰਨੇਗੀ, ਕੋਈ ਇਦਾਂ ਦੀ ਗੱਲ ਨਹੀਂ ਹੈ।
ਵਿਚਾਰ ਕਰਦਿਆਂ ਨੂੰ 15 ਨਹੀਂ ਤਾਂ ਜੀ
ਤੁਹਾਡਾ
ਸਰਕਾਰ ਹੈਗੀ ਅਡਾਨੀਆਂ ਦੀ,
ਅਸੀਂ ਸਾਡਾ
ਤੁਸੀਂ ਏਦਾਂ ਕਰੋ, ਤੁਸੀਂ ਗੱਲ ਤਾਂ ਸੁਣੋ ਸਰ, ਤੁਸੀਂ ਕੋਈ ਨਾ ਕੋਈ ਨਾ ਮੈਮੋਰੰਡਮ ਮੈਨੂੰ ਦੇ ਦਿਓ, ਮੈਂ ਵੀ ਇਹਦੇ ਪਹੁੰਚਾਊਂਗਾ ਜ਼ਰੂਰ।
ਅੰਬਾਨੀਆਂ ਦੀ, ਇਹ ਲੋਕਾਂ ਦੀ ਸਰਕਾਰ ਨਹੀਂ ਹੈਗੀ ਜੀ। ਸਰਕਾਰ ਅਡਾਨੀਆਂ ਅੰਬਾਨੀਆਂ ਦੀ ਹੈ।
ਮੈਂ ਕਿਹਾ ਜੀ ਮੰਗ ਪੱਤਰ ਦੇਣ ਦਾ ਫਾਇਦਾ ਤਾਂ ਆ ਜੀ ਉੱਤੇ ਅਮਲ ਵੀ ਹੋਵੇ ਜੀ।
ਕੋਈ ਮੈਨੂੰ ਦੇ ਦਿਓ, ਕਾਪੀ ਦੇ ਦਿਓ। ਮੈਂ ਤੁਹਾਡੇ ਕੋਲ, ਮੇਰੀ ਗੱਲ ਸੁਣ, ਮੈਂ ਐਜ ਇੱਕ
ਸਰਕਾਰ ਨਹੀਂ ਕਰਦੀ। ਮੈਂ ਕਿਹਾ ਜੀ ਸਰਕਾਰ ਕਿਉਂ ਨਹੀਂ ਕਰਦੀ?
ਮੰਗ ਪੱਤਰ ਦਾ ਅਰੇ ਗੈਡ ਤੇ ਚਲ ਗਏ ਸਰ ਸਾਡੇ ਮੰਗ ਪੱਤਰ।
ਸ਼ਹਿਰ ਦਾ mayor ਹੋਣ ਦੇ ਨਾਤੇ ਮੈਂ ਯਾਰ ਆਪਣੇ ਵੱਲੋਂ ਵੀ ਲਿਖ ਕੇ ਭੇਜ। ਦੇਖੋ ਗੱਲ ਪਤਾ ਕਿ ਇੱਕ ਮਿੰਟ 'ਚ ਬਿਜਲੀ ਚੱਲ ਜਾਵੇ ਸ਼ਹਿਰ ਦੇ ਵਿੱਚ, ਚਾਹੇ ਪਿੰਡਾਂ ਵਿੱਚ ਚੱਲ ਜਾਵੇ, ਉਸ ਲਈ ਇੱਕ ਮਿੰਟ ਦੇ ਵਿੱਚ ਤੁਸੀਂ ਹੀ ਜਾਣੀ ਕਿ ਮੁਲਾਜ਼ਮ ਭਰਾ ਹੋ ਜਿਹੜੇ ਇੱਕ ਮਿੰਟ ਵੀ ਉਹਨੂੰ ਜਾਣੀ ਕਿ ਬਿਜਲੀ ਨਾਲ ਚਾਹੇ ਤਾਰਾਂ ਡਿੱਗੀਆਂ ਹੋਣ, ਚਾਹੇ ਖੰਭੇ ਠੀਕ ਨੇ ਡਿੱਗੇ ਹੋਣ, ਤੁਸੀਂ ਹੀ ਕਰਦੇ ਸਾਰੇ ਕੰਮ।
ਸਰ ਕਰਦੇ ਕੱਚੇ ਮੁਲਾਜ਼ਮਾਂ ਕੰਮ ਜੀ।
ਕਿਉਂਕਿ ਮੈਂ ਦੇਖੋ ਐਵੇਂ ਥੋੜ੍ਹੀ, ਕਿਉਂਕਿ ਅਸੀਂ ਵੀ ਤੁਹਾਡੇ ਨਾਲ ਗਰਾਊਂਡ ਪੱਧਰ ਦੇ ਉੱਪਰ ਲੱਗੇ ਰਹਿੰਦੇ ਹਾਂ, ਸਾਨੂੰ ਤੁਹਾਡੀਆਂ ਪ੍ਰੋਬਲਮਾਂ ਦਾ ਪਤਾ ਹੈਗਾ।
ਅਰੇ ਸਰਕਾਰ ਤੱਕ ਨਹੀਂ ਜਾ ਰਹੀਆਂ, ਜਿਹੜਾ ਇਹ ਨਹੀਂ ਸਾਡਾ ਕੋਈ ਹੱਲ ਕਰ ਰਹੇ।
ਸਰ ਆਪਣਾ ਮੈਂ ਪਰ ਸਰ ਪ੍ਰੋਬਲਮ ਤਾਂ ਇਹ ਆ ਨਾ ਜੀ, ਮੁੱਖ ਮੰਤਰੀ ਸਾਹਿਬ ਕੋਲ ਸਾਡੇ ਨਾਲ ਬੈਠਣ ਦਾ ਸਮਾਂ ਹੀ ਨਹੀਂ।
ਤੁਹਾਡੋਂ ਮੈਂ ਮੈਨੂੰ ਏਦਾਂ ਕਰੋ, ਮੈਨੂੰ ਕੋਈ ਕਾਪੀ ਦੇ ਦਿਓ ਮੈਮੋਰੰਡਮ ਦੀ, ਮੈਂ ਵੀ ਹੈ ਨਾ ਆਪਣੇ ਵੱਲੋਂ ਪਹੁੰਚਾ ਦਿੰਦਾ ਸਰਕਾਰ ਨੂੰ।
39 ਮੀਟਿੰਗਾਂ ਦਿੱਤੀਆਂ ਜੀ। ਜੀ ਕੋਈ ਨਾ ਜੀ।
ਹੋਰ ਬਹੁਤ ਬਹੁਤ ਧੰਨਵਾਦ।
ਕੋਈ ਨਾ।